ਵਾਹਿਗੁਰੂ ਵਾਹਿਗੁਰੂ। ਕਿਰਤ ਕਰਮ ਕੇ ਵਿਛੜੇ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹ ਦਿਸ਼ ਭ੍ਰਮੇ, ਥਕ ਆਏ ਪ੍ਰਭ ਕੀ ਸ਼ਾਮ। ਧੇਣ ਦੁਧੈ ਤੇ ਬਾਹਰੀ, ਕਿਤੈ ਨ ਆਵੇ ਕਾਮ। ਜਲ ਬਿਨ ਸ਼ਾਖ ਕੁਮਲਾਵਤੀ, ਉਪਜੈ ਨਾਹੀ ਦਾਮ। ਹਰ ਨਾਹ ਨ ਮਿਲਿਐ ਸਾਜਣ, ਕਤ ਪਾਈਐ ਬਿਸ਼ਰਾਮ। ਹਰ ਨਾਹ ਨਾ ਮਿਲਿਐ ਸਾਜਣ, ਕਤ ਪਾਈਐ ਬਿਸ਼ਰਾਮ। ਵਾਹਿਗੁਰੂ। ਮੰਘਰ ਮਾਹੇ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸ਼ੋਭਾ ਕਿਆ ਗਣੀ, ਜੇ ਸਾਹਿਬ ਮਿਲੜੀਆਂ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਇਹ 12 ਮਾਹ ਦੀ ਬਾਣੀ, ਜੋ ਕਿ ਮਾਘ ਰਾਗ ਦੇ ਵਿੱਚ ਹੈ। ਸਤਿਗੁਰ ਦੀ ਬਖਸ਼ਿਸ਼ ਹੋਈ, ਅੱਜ ਮੰਘਰ ਦਾ ਮਹੀਨਾ ਸ਼ੁਰੂ ਹੋਇਆ ਹੈ। ਅਸੀਂ ਆਮ ਤੌਰ ਤੇ ਮੱਘਰ ਬੋਲਦੇ ਹਾਂ, ਪਰ ਗੁਰਬਾਣੀ ਵਿੱਚ ਮੰਮੇ ਉੱਤੇ ਟਿੱਪੀ ਹੈ, ਇਸ ਕਰਕੇ ਇਹਦਾ ਪ੍ਰੋਨਾਂਸੀਏਸ਼ਨ ਜੋ ਹੈ ਉਹ ਮੰਘਰ ਹੋਏਗਾ। ਮੰਘਰ ਮਾਹਿ ਸੋਹੰਦੀਆਂ, ਹਰ ਪਿਰ ਸੰਗ ਬੈਠੜੀਆਂ।
ਮੰਘਰ ਦੇ ਮਹੀਨੇ ਦੇ ਵਿੱਚ ਉਹੀ ਸੋਹਣੀਆਂ ਲੱਗਦੀਆਂ ਹਨ, ਉਹੀ ਸੁੰਦਰ ਹਨ, ਉਹੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਹਨ, ਜਿਹੜੀਆਂ ਹਰ ਪਿਰ ਹਰੀ ਪਿਰ ਦੇ ਨਾਲ, ਹਰ ਪਿਰ ਹਰੀ ਪਤੀ ਦੇ ਨਾਲ ਸੰਗ ਬੈਠੜੀਆਂ, ਜਿਹੜੀਆਂ ਉਸ ਪਰਮਾਤਮਾ ਪਤੀ ਦੇ ਨਾਲ ਬੈਠੀਆਂ ਹਨ। ਸਤਿਗੁਰੂ ਦੀ ਕਿਰਪਾ ਹੈ, ਤੁਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਗ ਬੈਠੇ ਹੋ। ਇਹੀ ਉਸ ਪਰਮਾਤਮਾ ਦੇ ਨਾਲ ਬੈਠਣਾ ਹੈ। ਉਸ ਪਰਮਾਤਮਾ ਦੇ ਗੁਣ ਗਾਉਣੇ, ਉਸ ਦੀਆਂ ਸਿਫਤ ਸਲਾਹਾਂ ਕਰਨੀਆਂ, ਸਤਿਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਰਾਹੀਂ ਸ਼ਬਦ ਗਾ ਗਾ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਨੀਆਂ, ਇਹੀ ਹੈ ਉਸ ਪਿਰ ਦੇ ਸੰਗ ਬੈਠਣਾ, ਉਸ ਪਰਮਾਤਮਾ ਦੇ ਸੰਗ ਬੈਠਣਾ। ਸੋ ਇਹੋ ਜਿਹੀਆਂ ਜੀਵ ਇਸਤਰੀਆਂ ਜਿਹੜੀਆਂ ਕਿ ਉਸ ਪਤੀ ਪਰਮੇਸ਼ਰ ਦੇ ਨਾਲ ਬੈਠਦੀਆਂ ਹਨ, ਉਸ ਪਤੀ ਪਰਮੇਸ਼ਰ ਦੇ ਗੁਣ ਗਾਉਂਦੀਆਂ ਹਨ, ਉਹ ਫਿਰ ਸੋਹਣੀਆਂ ਹਨ, ਉਹ ਸੁੰਦਰ ਹਨ। ਸੁੰਦਰ ਇਹ ਨਹੀਂ ਕਿ ਸੁੰਦਰ ਸਰੂਪ, ਗੋਰਾ ਰੰਗ ਜਾਂ ਹੋਰ ਤਰ੍ਹਾਂ ਦਾ ਮੇਕਅਪ ਹੈ, ਪਰ ਉਹੀ ਉਸ ਦਰ ਤੇ ਸੋਹੰਦੀਆਂ ਹਨ ਜਿਹੜੀਆਂ ਉਸ ਦੀਆਂ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੀਆਂ ਹਨ, ਉਸ ਵਾਹਿਗੁਰੂ ਦੇ ਗੁਣ ਗਾਉਂਦੀਆਂ ਹਨ, ਉਹੀ ਉਸ ਪਤੀ ਨੂੰ ਭਾਉਂਦੀਆਂ ਹਨ। ਮੰਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮਿਲੜੀਆਂ। ਜਿਨ੍ਹਾਂ ਨੂੰ ਸਾਹਿਬ ਨੇ, ਉਸ ਵਾਹਿਗੁਰੂ ਨੇ ਆਪਣੇ ਨਾਲ ਮਿਲਾ ਲਿਆ ਹੈ। ਮਿਲਾਉਂਦਾ ਉਹ ਉਹਨਾਂ ਨੂੰ ਹੈ ਜਿਹੜੇ ਉਸ ਦੇ ਦਰ ਤੇ ਉਸ ਦੀਆਂ ਸਿਫਤ ਸਲਾਹਾਂ ਕਰਦੇ ਹਨ, ਉਸ ਦੇ ਗੁਣ ਗਾਉਂਦੇ ਹਨ, ਗੁਰੂ ਦੇ ਰਸਤੇ ਤੇ ਚੱਲਦੇ ਹਨ, ਗੁਰੂ ਦੀ ਸ਼ਰਨ ਵਿੱਚ ਆਉਂਦੇ ਹਨ, ਉਹਨਾਂ ਨੂੰ ਹੀ ਉਹ ਵਾਹਿਗੁਰੂ ਮਿਲਾਉਂਦਾ ਹੈ। ਫਿਰ ਜਿਹੜੀਆਂ ਸਾਹਿਬ ਨੇ ਮਿਲਾ ਲਈਆਂ, ਸਤਿਗੁਰੂ ਜੀ ਕਹਿੰਦੇ ਹਨ, ਤਿਨ ਕੀ ਸ਼ੋਭਾ ਕਿਆ ਗਣੀ, ਉਹਨਾਂ ਦੀ ਸ਼ੋਭਾ ਗਣੀ ਹੀ ਨਹੀਂ ਕਹੀ ਜਾ ਸਕਦੀ, ਉਹਨਾਂ ਦੀ ਸ਼ੋਭਾ ਕਹੀ ਨਹੀਂ ਜਾ ਸਕਦੀ, ਜਿਨ੍ਹਾਂ ਨੂੰ ਉਸ ਸਾਹਿਬ ਨੇ, ਉਸ ਵਾਹਿਗੁਰੂ ਨੇ ਆਪਣੇ ਨਾਲ ਮੇਲ ਲਿਆ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ।
ਸੰਗ ਸਾਧ ਸਹੇਲੜੀਆਂ, ਜਿਹੜੀਆਂ ਜੀਵ ਇਸਤਰੀਆਂ ਸਤ ਸੰਗ ਦੇ ਵਿੱਚ ਆ ਕੇ ਗੁਰਮੁਖ ਜਨ ਬਣ ਕੇ ਉਸ ਵਾਹਿਗੁਰੂ ਦੇ ਗੁਣ ਗਾਉਂਦੀਆਂ ਹਨ। ਸਤਿਗੁਰੂ ਦੀ ਕਿਰਪਾ ਹੈ ਕਿ ਤੁਸੀਂ ਸਾਰੇ ਆ ਕੇ ਉਸ ਵਾਹਿਗੁਰੂ ਦੇ ਗੁਣ ਗਾ ਰਹੇ ਹੋ। ਸਤ ਸੰਗ ਦੇ ਵਿੱਚ ਗੁਣ ਗਾਣੇ ਹੀ ਉਸ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਹਨ। ਤੋ ਸਤਿਗੁਰੂ ਜੀ ਇਸ ਕਰਕੇ ਇੱਥੇ ਸਾਨੂੰ ਉਪਦੇਸ਼ ਕਰਦੇ ਹਨ ਕਿ ਜਿਹੜੀਆਂ ਸਤ ਸੰਗ ਦੇ ਵਿੱਚ ਜੀਵ ਇਸਤਰੀਆਂ ਆ ਕੇ, ਸਹੇਲੜੀਆਂ ਆ ਕੇ ਸ਼ਬਦ ਦੇ ਰਾਹੀਂ ਉਸ ਰਾਮ ਦੇ ਨਾਲ ਮਿਲਦੀਆਂ ਹਨ, ਉਸ ਵਾਹਿਗੁਰੂ ਦੇ ਗੁਣ ਗਾਉਂਦੀਆਂ ਹਨ, ਉਸ ਵਾਹਿਗੁਰੂ ਦੇ ਵੱਲ ਸਿਮਰਨ ਕਰਦੀਆਂ ਹਨ, ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰਦੀਆਂ ਹਨ। ਤਨ ਮਨ ਮੌਲਿਆ, ਉਹਨਾਂ ਦਾ ਤਨ ਵੀ ਮੌਲਿਆ ਅਤੇ ਮਨ ਵੀ ਮੌਲਿਆ। ਉਹ ਤਨ ਮਨ ਵੱਲੋਂ ਹਰੀਆਂ ਹੋ ਜਾਂਦੀਆਂ ਹਨ, ਉਹਨਾਂ ਦਾ ਤਨ ਵੀ ਹਰਾ ਹੋ ਜਾਂਦਾ ਹੈ ਅਤੇ ਮਨ ਵੀ ਜੋ ਹੈ ਉਸ ਵਾਹਿਗੁਰੂ ਦੇ ਪ੍ਰੇਮ ਰਸ ਨਾਲ ਭਰ ਜਾਂਦਾ ਹੈ। ਜਿਹੜੀਆਂ ਆ ਕੇ ਸਤ ਸੰਗਤ ਦੇ ਵਿੱਚ ਸ਼ਬਦ ਦੇ ਰਾਹੀਂ ਉਸ ਵਾਹਿਗੁਰੂ ਦੇ ਨਾਲ ਜੁੜਦੀਆਂ ਹਨ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ, ਸਾਧ ਜਣਾ ਤੇ ਬਾਹਰੀ ਸੇ ਰਹਿਣ ਇਕੇਲੜੀਆਂ। ਪਰ ਦੂਜੇ ਪਾਸੇ ਜਿਹੜੀਆਂ ਸਤ ਸੰਗਤ ਦੇ ਵਿੱਚ ਨਹੀਂ ਆਉਂਦੀਆਂ, ਸਾਧ ਜਣਾ ਤੇ ਬਾਹਰੀ, ਸਤ ਸੰਗਤ ਤੋਂ ਬਾਹਰ ਰਹਿੰਦੀਆਂ ਹਨ, ਸੇ ਰਹਿਣ ਅਕੇਲੜੀਆਂ, ਉਹ ਇਕੱਲੀਆਂ ਹੀ ਰਹਿੰਦੀਆਂ ਹਨ, ਉਸ ਵਾਹਿਗੁਰੂ ਤੋਂ ਦੂਰ ਹੀ ਰਹਿੰਦੀਆਂ ਹਨ, ਉਹਨਾਂ ਦੇ ਨਾਲ ਵਾਹਿਗੁਰੂ ਨਹੀਂ ਵਸਦਾ। ਉਹ ਇਸ ਤਰ੍ਹਾਂ ਦੀਆਂ ਹਨ ਜਿਸ ਤਰ੍ਹਾਂ ਕਿ ਇੱਕ ਤਿਲਾਂ ਦਾ ਬੂਟਾ ਜੋ ਹੈ, ਇੱਕ ਤਿਲ ਹੁੰਦੇ ਹਨ, ਇੱਕ ਬੁਆੜ ਤਿਲ ਜਿਨ੍ਹਾਂ ਨੂੰ ਕਿਹਾ ਹੈ ਗੁਰਬਾਣੀ ਦੇ ਵਿੱਚ। ਨਾਨਕ ਗੁਰੂ ਨਾ ਚੇਤਣੀ ਮਨ ਆਪਣਾ ਸੁਚੇਤ। ਗੁਰੂ ਨੂੰ ਨਹੀਂ ਚੇਤਦੀਆਂ, ਪਰ ਆਪਣੇ ਮਨ ਦੇ ਵਿੱਚ ਸਿਆਣਪ ਰੱਖਦੀਆਂ ਹਨ, ਆਪਣੇ ਆਪ ਨੂੰ ਚਤਰ ਸਮਝਦੀਆਂ ਹਨ। ਉਹਨਾਂ ਬਾਰੇ ਸਤਿਗੁਰੂ ਜੀ ਨੇ ਕਿਹਾ ਹੈ ਉਹ ਇਕੇਲੜੀਆਂ ਰਹਿੰਦੀਆਂ ਹਨ। ਨਾਨਕ ਗੁਰੂ ਨਾ ਚੇਤਣੀ ਮਨ ਆਪਣੇ ਸੁਚੇਤ। ਛੁੱਟੇ ਤਿਲ ਬੁਆੜ ਜਿਉ ਸੁੰਜੇ ਅੰਦਰ ਖੇਤ। ਖੇਤੈ ਅੰਦਰ ਛੁੱਟਿਆਂ ਕਹੁ ਨਾਨਕ ਸੋ ਨਾ। ਫਲੀਆਂ ਫੁਲੀਆਂ ਬਪੁੜੇ ਪੀ ਤਨ ਵਿੱਚ ਸੁਆ। ਇਹੋ ਜਿਹੀਆਂ ਜੀਵ ਇਸਤਰੀਆਂ ਉਸ ਤਿਲਾਂ ਦੇ ਬੂਟਿਆਂ ਵਰਗੀਆਂ ਹਨ, ਜਿਹੜੇ ਕਿ ਫਲਦੀਆਂ ਫੁੱਲਦੀਆਂ ਵੀ ਹਨ, ਪਰ ਉਹਨਾਂ ਦੇ ਅੰਦਰ ਸੁਆਹ ਹੀ ਹੁੰਦੀ ਹੈ, ਉਹਨਾਂ ਨੂੰ ਇਹੋ ਜਿਹੇ ਹੀ ਫਲ ਲੱਗਦੇ ਹਨ। ਤੋ ਸਤਿਗੁਰੂ ਜੀ ਇੱਥੇ ਵੀ ਸਾਨੂੰ ਉਪਦੇਸ਼ ਕਰਦੇ ਹਨ, ਸਾਧ ਜਨਾਂ ਤੇ ਬਾਹਰੀ, ਸਤ ਸੰਗ ਤੋਂ ਜਿਹੜੀਆਂ ਬਾਹਰ ਰਹਿੰਦੀਆਂ ਹਨ, ਜਿਹੜੀਆਂ ਜੀਵ ਇਸਤਰੀਆਂ ਸਤ ਸੰਗ ਨਹੀਂ ਕਰਦੀਆਂ, ਜਿਹੜੀਆਂ ਜੀਵ ਇਸਤਰੀਆਂ ਸਤ ਸੰਗ ਦੇ ਵਿੱਚ ਆ ਕੇ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਨਹੀਂ ਕਰਦੀਆਂ, ਸੇ ਰਹਿਣ ਅਕੇਲੜੀਆਂ, ਉਸ ਪ੍ਰਭੂ ਤੋਂ ਵਿਛੋੜੀਆਂ ਹੀ ਰਹਿੰਦੀਆਂ ਹਨ, ਅਕੇਲੀਆਂ ਹੀ ਰਹਿੰਦੀਆਂ ਹਨ। ਤਿਨ ਦੁੱਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਇਹੋ ਜਿਹੀਆਂ ਜੀਵ ਇਸਤਰੀਆਂ ਜਿਹੜੀਆਂ ਕਿ ਪਤੀ ਦਾ, ਉਸ ਪ੍ਰਭੂ ਪਤੀ ਦਾ ਸੰਗ ਨਹੀਂ ਕਰਦੀਆਂ, ਉਸ ਤੋਂ ਵੱਖਰੀਆਂ ਹੀ ਰਹਿੰਦੀਆਂ ਹਨ, ਉਹਨਾਂ ਦੇ ਬਾਰੇ ਸਤਿਗੁਰੂ ਜੀ ਕਹਿੰਦੇ ਹਨ, ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਇਹੋ ਜਿਹੀਆਂ ਜੀਵ ਇਸਤਰੀਆਂ ਦੇ ਅੰਦਰੋਂ ਕਦੀ ਵੀ ਫਿਰ ਦੁੱਖ ਨਹੀਂ ਖਤਮ ਹੁੰਦੇ, ਉਹ ਸਦਾ ਹੀ ਦੁਖੀ ਰਹਿੰਦੀਆਂ ਹਨ। ਅਤੇ ਜਮ ਕੈ ਵਸ ਪੜੀਆਂ, ਅਤੇ ਵਿਕਾਰ ਰੂਪੀ ਜਮਾਂ ਦੇ ਵਸ ਪਈਆਂ ਰਹਿੰਦੀਆਂ ਹਨ, ਉਹਨਾਂ ਨੂੰ ਵਿਕਾਰ ਹੀ ਸਦਾ ਘੇਰੀ ਰੱਖਦੇ ਹਨ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ, ਤਿਨ ਦੁੱਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ।
ਜਿਨ੍ਹਾਂ ਨੇ ਉਸ ਪ੍ਰਭੂ ਨੂੰ ਰਾਵਿਆ, ਉਸ ਦਾ ਆਨੰਦ ਮਾਣਿਆ, ਉਸ ਪ੍ਰਭੂ ਦੀਆਂ ਸਿਫਤ ਸਲਾਹਾਂ ਕੀਤੀਆਂ, ਗੁਰੂ ਦੀ ਬਖਸ਼ੀ ਹੋਈ ਬਾਣੀ ਦੇ ਨਾਲ, ਸ਼ਬਦ ਦੇ ਨਾਲ ਜੁੜ ਕੇ ਉਸ ਵਾਹਿਗੁਰੂ ਦੇ ਗੁਣ ਗਾਏ। ਸੇ ਦਿਸਣ ਨਿਤ ਖੜੀਆਂ, ਉਹ ਸਦਾ ਹੀ ਸੁਚੇਤ ਰਹਿੰਦੀਆਂ ਹਨ। ਉਹਨਾਂ ਨੂੰ ਫਿਰ ਵਿਕਾਰ ਨਹੀਂ ਪਾਉਂਦੇ, ਉਹਨਾਂ ਨੂੰ ਕੋਈ ਦੁੱਖ ਵੀ ਲਾਗੇ ਨਹੀਂ ਲੱਗਦਾ ਹੈ। ਰਤਨ ਜਵੇਹਰ ਲਾਲ ਹਰ ਕੰਠ ਤਿਣਾ ਜੜੀਆਂ, ਜਿਨ੍ਹਾਂ ਨੇ ਉਸ ਪ੍ਰਭੂ ਨੂੰ ਰਾਵਿਆ, ਉਸ ਪ੍ਰਭੂ ਦੇ ਗੁਣ ਗਾਏ, ਉਹ ਸਦਾ ਸੁਚੇਤ ਰਹਿੰਦੀਆਂ ਹਨ। ਫਿਰ ਉਹਨਾਂ ਦੇ ਅੰਦਰ ਆਤਮਿਕ ਗੁਣ ਪੈਦਾ ਹੋ ਜਾਂਦੇ ਹਨ। ਉਹ ਆਤਮਿਕ ਗੁਣ ਕਿਹੋ ਜਿਹੇ ਹਨ? ਰਤਨ ਜਵੇਹਰ ਲਾਲ ਹਰ ਕੰਠ ਜੜੀਆਂ, ਰਤਨ ਰੂਪੀ, ਜਵਾਹਰ ਰੂਪੀ, ਲਾਲ ਰੂਪੀ ਆਤਮਿਕ ਗੁਣ ਜੇ ਹਨ, ਉਹਨਾਂ ਦੇ ਨਾਲ ਉਹ ਜੜੀਆਂ ਜਾਂਦੀਆਂ ਹਨ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਹੇ ਨਾਨਕ, ਸਤਿਗੁਰੂ ਜੀ ਵੀ ਇਹ ਕਹਿੰਦੇ ਹਨ ਕਿ ਮੈਂ ਉਹਨਾਂ ਦੀ ਧੂੜ ਮੰਗਦਾ ਹਾਂ। ਨਾਨਕ ਬਾਂਛੈ, ਬਾਂਛੈ ਮੰਗਣਾ, ਚਾਹਣਾ, ਲੋਚਣਾ, ਮੈਂ ਉਹਨਾਂ ਦੀ ਧੂੜ ਲੋਚਦਾ ਹਾਂ। ਨਾਨਕ ਬਾਂਛੈ ਧੂੜ ਤਿਣ ਪ੍ਰਭ ਸ਼ਰਨੀ ਦਰ ਪੜੀਆਂ। ਜਿਹੜੀਆਂ ਜੀਵ ਇਸਤਰੀਆਂ ਪ੍ਰਭੂ ਦੀ ਸ਼ਰਨ ਦੇ ਵਿੱਚ ਪੈਂਦੀਆਂ ਹਨ ਅਤੇ ਉਸ ਵਾਹਿਗੁਰੂ ਦੇ ਦਰ ਦੇ ਉੱਤੇ ਸਦਾ ਪਈਆਂ ਰਹਿੰਦੀਆਂ ਹਨ, ਸਤਿਗੁਰੂ ਜੀ ਕਹਿੰਦੇ ਹਨ ਕਿ ਮੈਂ ਉਹਨਾਂ ਦੀ ਧੂੜ ਮੰਗਦਾ ਹਾਂ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਉ ਨਾਨਕ ਕੀ ਅਰਦਾਸ। ਜਿਨ੍ਹਾਂ ਦੇ ਚੋਲੇ, ਜਿਨ੍ਹਾਂ ਦੇ ਸਰੀਰ ਨਾਮ ਰੰਗ ਦੇ ਨਾਲ ਰੰਗੇ ਹੋਏ ਹਨ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਉ ਨਾਨਕ ਕੀ ਅਰਦਾਸ। ਸਤਿਗੁਰੂ ਜੀ ਇੱਥੇ ਵੀ ਇਹ ਉਪਦੇਸ਼ ਕਰਦੇ ਹਨ ਕਿ ਨਾਨਕ ਬਾਂਛੈ ਧੂੜ ਤਿਣ ਪ੍ਰਭ ਸ਼ਰਣੀ ਦਰ ਪੜੀਆਂ, ਜਿਹੜੀ ਉਸ ਵਾਹਿਗੁਰੂ ਦੇ ਸ਼ਰਣੀ ਪੈਂਦੀਆਂ ਹਨ, ਜਿਹੜੇ ਉਸ ਵਾਹਿਗੁਰੂ ਦੇ ਦਰ ਤੇ ਆਉਂਦੀਆਂ ਹਨ, ਮੈਂ ਉਹਨਾਂ ਤੇ ਧੂੜ ਦੀ ਜਾਚਨਾ ਕਰਦਾ ਹਾਂ, ਉਹਨਾਂ ਦੇ ਪੈਰਾਂ ਦੀ ਧੂੜ ਮੰਗਦਾ ਹਾਂ। ਮੰਗਰ ਪ੍ਰਭ ਆਰਾਧਨਾ ਬੌੜ ਨਾ ਜਨਮੜੀਆਂ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜਿਹੜੇ ਵੀ ਮੰਘਰ ਮਹੀਨੇ ਦੇ ਵਿੱਚ ਉਸ ਪ੍ਰਭੂ ਦੀ ਆਰਾਧਨਾ ਕਰਦੀਆਂ ਹਨ, ਬੌੜ ਨਾ ਜਨਮੜੀਆਂ, ਉਹ ਫਿਰ ਜਨਮ ਮਰਨ ਦੇ ਵਿੱਚੋਂ ਨਿਕਲ ਜਾਂਦੀਆਂ ਹਨ। ਉਹਨਾਂ ਦਾ ਜਨਮ ਮਰਨ ਜੋ ਹੈ, ਜੋ ਆਵਾਗੌਣ ਜੋ ਹੈ, ਉਹ ਖਤਮ ਹੋ ਜਾਂਦਾ ਹੈ, ਕਿਉਂਕਿ ਉਹ ਉਸ ਵਾਹਿਗੁਰੂ ਦੇ ਗੁਣ ਗਾ ਕੇ ਉਸ ਵਾਹਿਗੁਰੂ ਦੇ ਵਿੱਚ ਹੀ ਸਮਾ ਜਾਂਦੀਆਂ ਹਨ। ਉਹ ਫਿਰ ਉਸ ਵਾਹਿਗੁਰੂ ਤੋਂ ਵੱਖਰੀਆਂ ਨਹੀਂ ਹੁੰਦੀਆਂ। ਤੋ ਸਤਿਗੁਰੂ ਸਾਨੂੰ ਇਸ ਮੱਘਰ ਮਹੀਨੇ ਦੇ ਰਾਹੀਂ ਇਹ ਉਪਦੇਸ਼ ਕਰਦੇ ਹਨ ਕਿ ਸਤ ਸੰਗਤ ਦੇ ਵਿੱਚ ਆ ਕੇ, ਗੁਰੂ ਦੀ ਸੰਗਤ ਦੇ ਵਿੱਚ ਆ ਕੇ, ਸਤ ਸੰਗੀ ਬਣ ਕੇ ਉਸ ਵਾਹਿਗੁਰੂ ਦੇ, ਗੁਰੂ ਦੇ ਬਖਸ਼ੇ ਹੋਏ ਸ਼ਬਦਾਂ ਦੇ ਰਾਹੀਂ ਉਸ ਵਾਹਿਗੁਰੂ ਦੀਆਂ ਸਿਫਤ ਸਲਾਹਾਂ ਕਰੀਏ, ਤਾਂ ਜੋ ਸਾਡਾ ਜੋ ਇਹ ਜਨਮ ਜੋ ਹੈ ਉਹ ਸਫਲਾ ਹੋ ਸਕੇ, ਇਹ ਲੋਕ ਸੁਹੇਲੇ ਅਤੇ ਪਰਲੋਕ ਵੀ ਸੁਹੇਲੇ ਹੋ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।